ਸਵਾਦ ਆ ਚਾਕਲੇਟ।
ਭਾਜੀ, ਰੁਪਿੰਦਰ ਦੀ ਖਿੱਚੋ ਫਿਰ ਮੂੰਹ ਚ ਆਏ।
ਬੱਚੇ ਟੌਫੀਆਂ ਖਾਣ ਡੇ।
ਤੁਸੀਂ ਘੁੰਮ ਫਿਰ ਕੇ ਆਏ ਤੇ ਸਾਨੂੰ ਵਧੀਆ ਲੱਗਾ। ਵੇਖ ਕੇ ਆ ਕੇ ਸਾਨੂੰ ਗਿਫਟ ਬਹੁਤ ਹੀ ਵਧੀਆ ਲੱਗੇ ਜਿਹੜੇ ਤੁਸੀਂ ਦਿੱਤੇ ਆ।
ਹਾਂਜੀ।
ਤੇ ਅਸੀਂ ਕਵਾਂਗੇ ਜਲਦੀ
ਸਾਡੇ ਕੋਲ ਨਾ ਅਸਲ 'ਚ ਵੇਟ ਘੱਟ ਸੀ।
ਅਸੀਂ ਭਰਾ ਸਮਾਨ ਨਾ ਪਹਿਲਾਂ ਤਾਂ ਅਸੀਂ ਸੋਚਿਆ ਵੀ ਚੱਲ ਸਮਾਨ ਤੇ ਕਾਫੀ ਹੋ ਹੀ ਜਾਣਾ ਵਾ, ਤੇ ਇੰਨਾ ਕੁ ਵੀ ਇਕੱਠਾ ਕਰ ਲੈਨੇ ਆ।
ਜਲਦੀ ਤੁਹਾਡਾ ਨੈਕਸਟ।
6 ਕਿਲੋ ਸਾਡੇ ਕੋਲ weight ਇੱਕ ਸੀਗਾ। ਅਸੀਂ ਸੋਚਿਆ ਵੀ ਚੱਲ ਜਿੰਨਾ ਕੁ ਸਾਡੇ ਕੋਲ ਮਟੀਰੀਅਲ ਆ ਵੀ ਇੰਨਾ ਕਿ 6 6.5 ਕਿਲੋ ਹੀ ਹੋਊਗਾ। ਉਹ weight 6 kilo ਪਾ ਕੇ 6.5 ਕਿਲੋ ਉੱਤੇ ਹੋ ਗਿਆ।
ਅਸੀਂ ਨਾ ਜਦੋਂ ਸਮਾਨ ਲੈਣ ਗਏ, ਉਦੋਂ ਅਸੀਂ ਸੋਚਣ ਦੇ ਹਾਂ
ਅੱਛਾ।
ਫੇਰ ਅਸੀਂ ਸੋਚੀਏ ਵੀ ਕਿਹੜੀ ਜੋੜੀ ਕੱਢੀਏ ਬੂਟਾਂ ਦੀ, ਤੇ ਜੀ ਨਹੀਂ ਕਰਦਾ, ਫਿਰ ਅਸੀਂ ਨਵਾਂ ਬੈਗ ਲੈ ਲਿਆ।
ਵੀ ਘੱਟ ਲੈਣਾ ਵਾ। ਨਹੀਂ ਭਾਜੀ, ਅਸੀਂ ਭਾਜੀ ਦੀ ਹਮਦਰਦੀ ਨਾਲ ਲੈ ਲਿਆ ਸਮਾਨ ਕੇ ਉਹ ਲੈ ਲਓ, ਤੁਸੀਂ ਲੈ ਲਓ ਕਿ 6 ਕਿਲੋ ਹੀ ਪਾ ਜਾਣਾ ਵਾ। ਮੰਨ ਲਓ ਪੋਪੀ ਉਹ 'ਚੋਂ ਜਿਹੜਾ ਵੇਟ ਹੈ।
ਨਹੀਂ, ਵੇਟ ਕਿੰਨਾ ਮਤਲਬ ਅਲਾਉਡ ਹੀ ਤੁਹਾਨੂੰ ਲੈ ਕੇ ਆਉਣਾ?
ਸਾਨੂੰ 34 ਕਿਲੋ ਹਨਾ ਉਹਨਾਂ ਨੂੰ 54 ਕਿਲੋ ਲਾਓ, ਉਹਨਾਂ ਪਹਿਲਾਂ ਵੀ
34 ਕਿਲੋ।
ਨਹੀਂ, ਆਉਣ ਲੱਗਿਆ ਮਾਸਟਰ ਜੇ ਜਿੰਨਾ ਮਰਜ਼ੀ ਲੈ ਆਓਗੇ ਜਾਂ ਆਉਣ ਲੱਗਿਆ?
ਨਹੀਂ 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 ਨਹੀਂ,
ਨਹੀਂ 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 ਨਹੀਂ, ਵੇਟ
ਹੈ।
ਜਿੰਨਾ ਮਰਜ਼ੀ ਦਾ ਇਹ ਚੱਕਰ ਹੁੰਦਾ ਨਾ ਵੀ ਜਹਾਜ਼ ਦੀ ਕਪੈਸਿਟੀ ਹੁੰਦੀ ਆ,
ਹੋਣਾ
ਅੱਛਾ, ਠੀਕ।
ਉਹਨੇ ਇੰਨਾ ਹੀ ਭਾਰ ਚੁੱਕਣਾ। ਲਗੇਜ ਤਾਂ ਬਹੁਤ ਜ਼ਿਆਦਾ ਹੋ ਜਾਂਦਾ ਵਾ। ਹੁਣ ਮੰਨ ਲਓ ਜਹਾਜ਼ 'ਚ ਜੇ ਮੰਨ ਲਓ
ਯਾਰ, ਸਾਡੇ ਟਰੈਕਟਰ ਤੇ ਜੋ ਮਰਜ਼ੀ ਲਾ ਦੇ।
300,
ਟਰੈਕਟਰ ਦੇ।
ਆਹ ਟਰੈਕਟਰ ਟਰਾਲੀ ਤੇ ਤਾਂ ਕਦੇ ਪੁੱਛਿਆ ਹੀ ਨਹੀਂ ਯਾਰ।
ਮੰਨ ਲਓ ਜੇ 300 ਸਵਾਰੀਆਂ ਵਾ ਨਾ, ਤੇ 300 ਸਵਾਰੀਆਂ ਤੇ ਤੁਸੀਂ ਲਾ ਲਓ ਹਿਸਾਬ ਵੀ ਇੱਕ ਸਵਾਰੀ ਮਗਰ 50 50 ਕਿਲੋ ਵੀ ਲਾਈਏ ਤੇ 15
ਠੀਕ ਹੈ।
ਸਹੀ ਗੱਲ।
ਕੁਇੰਟਲ ਸਮਾਨ ਹੋ ਗਿਆ। ਤੇ ਟਰੈਕਟਰ ਤੇ ਸਾਡਾ 250 250 ਕੁਇੰਟਲ ਜਣਾ ਖਿੱਚੀ ਜਾਂਦਾ ਵਾ, ਤੇ ਜਹਾਜ਼ ਖਾਦਾ ਵਾ।
ਰੁਪਿੰਦਰ, ਤੁਸੀਂ ਤੇ ਆਪਣੀ ਇੱਕ ਟੋਪੀ ਕਢਾ ਲਈ ਜੇ, ਇਹਦਾ ਬੈਗ ਨਾ ਬਦਲ ਜਾਏ।
ਵੇਖ ਲਿਓ, ਮੇਰਾ ਬੈਗ ਚੈੱਕ ਕਰ ਲਿਓ।
ਨਹੀਂ ਨਹੀਂ,
ਆ ਆਪਣੇ ਚਾਰ ਗੰਢਾਂ ਮਾਰ ਦੇ, ਆਪਣੇ ਚਾਰ ਚਾਰ ਗੰਢਾਂ ਮਾਰ ਦੇ। ਉਹ ਵੇਖ
ਰੁਪਿੰਦਰ ਆਪਣੀ ਟੋਪੀ ਖਾ ਲਈਏ ਲੈ ਕੇ ਯਾਰ।
ਮਾਈ ਪਾਣੀ ਨਹੀਂ ਮਿਲਦਾ।
ਇਹ ਫਿਰ ਕੀ ਹੋ ਗਿਆ, ਨਿਆਣੀ ਨੇ ਇੱਕ ਟੋਪੀ ਕੱਲ ਤੁਸੀਂ ਤੇ।
ਅੱਜ ਵੀਡੀਓ ਕਰ ਲਓ, ਅੱਜ ਇੱਕ ਹੀ ਬਣਾਓ ਕੱਲੀ, ਕੱਲ ਦੋ ਬਣਾਇਓ।
ਪਤਾ ਨਹੀਂ ਹੁਣੇ ਪਤਾ ਨਹੀਂ ਹੁਣੇ ਟੋਪੀ ਦਾ ਕਿਦੋਂ ਘਾਟਾ ਪੈਂਦਾ। ਉਹ ਨਹੀਂ
ਪਰਸ ਨਹੀਂ ਕਹਿਣਾ ਚਾਹੀਦਾ, ਪਰਸ ਗਿਫਟ ਦੇਈਦਾ ਵਾ ਯਾਰ।
ਗਿਫਟ ਨਹੀਂ, ਆਪਣਾ ਜਿਹੜਾ ਹੁੰਦਾ ਉਹ ਨਹੀਂ ਦੇਈਦਾ।
ਇਹ ਤਾਂ ਸਾਨੂੰ ਤੇ ਸਾਡੇ ਪਰਸਨ ਸਮਝ ਲੱਗੀ ਭਾਜੀ।
ਇਹ ਮਾਮਾ ਮੇਰਾ ਹੀ ਕਰਦਾ ਵੀ ਰਿਜਕ ਬੜਾ ਇਹਦੇ ਹੈ ਭਾਜੀ, ਇਹ ਮਾਮਾ ਮੇਰਾ ਪਰਸ ਕਰਦਾ ਵੀ ਰਿਜਕ ਬੜਾ ਇਹਦੇ ਵਿੱਚ।
ਨਹੀਂ ਭਾਜੀ, ਭਾਜੀ, ਇੱਕ ਮਿੰਟ।
ਮੈਂ ਦੁਨੀਆ ਤੇ ਉਹ ਵੀ ਹੋਟਲ ਭਰਿਆ ਸੀ, ਇੰਨੀ ਦੁਨੀਆ ਘੁੰਮਣ ਚੱਲ ਗਈ, ਇੰਨੀ ਜ਼ਿਆਦਾ ਸਮਝ ਨਹੀਂ ਆਈ। ਉੱਤੇ ਤੇ ਫਿਰ ਅਸੀਂ ਗਏ ਉੱਧਰ, ਸਾਡਾ ਉਦਾਂ ਸੀ ਉੱਥੇ ਦੋ ਮਤਲਬ ਪਾਰਕ ਨੇ, ਇੱਕ ਇਨਡੋਰ ਹੈ, ਇੱਕ ਆਊਟਡੋਰ ਹੈ। ਤੇ ਅਸੀਂ ਇਨਡੋਰ ਹੀ ਘੁੰਮਿਆ ਤੇ ਆਊਟਡੋਰ ਵਾਲਾ ਤੇ ਸਾਡਾ ਮਿਸ ਹੋ ਗਿਆ।
ਮੀਂਹ ਬੜਾ ਜਦੋਂ ਮੀਂਹ ਆਇਆ, ਪੂਰਾ ਕੋਟੀਆਂ ਪਾਉਣ ਵਾਲਾ ਮੌਸਮ
ਮੀਂਹ ਬੜਾ ਸੀ,
ਸੁਣਾਈ ਦਿਓ, ਸੁਣਾਈ ਦਿਓ ਭੁਜੀਆ ਖਾਈਏ।
ਸੀ। ਉਸ ਤੋਂ ਪਹਿਲੇ ਵੀ ਹੈਗਾ ਸੀ, ਪਰ ਮੀਂਹ ਆਇਆ
ਮੌਸਮ ਬੜਾ ਠੰਡਾ।
ਸੁਣਾਈ ਦਿਓ, ਸੁਣਾਈ ਦਿਓ ਭੁਜੀਆ ਖਾਓ।
ਬਹੁਤ ਜ਼ਿਆਦਾ। ਧੁੱਪ ਗਰਮੀ ਆ ਉੱਥੇ।
ਲੱਗਾ ਲੱਗਾ। ਨਹੀਂ, ਉਦਾਂ ਤਾਂ ਜੀ ਮਤਲਬ ਹੈ ਮੌਸਮ ਜਿਹੜਾ 24 ਬਣਾਈ ਟੈਂਪਰੇਚਰ, ਪਰ ਉੱਥੇ ਧੁੱਪ ਇੰਨੀ ਤੱਤੀ ਨਹੀਂ ਆ, ਠੰਡੀ ਧੁੱਪ ਆ, ਕਿਉਂਕਿ ਹਵਾ 'ਚ ਪਾਣੀ ਬੜਾ, ਦਰਖਤ ਬੜੇ ਆ।
ਜਿਹੜਾ ਕੈਂਟਿੰਗ ਹਾਈਲੈਂਡ ਏਸੀ ਬੜੇ।
ਸਾਡੇ ਇੱਥੇ ਹੈ ਨਹੀਂ ਦਰਖਤ।
ਹਰਿਆਵਲ ਬਹੁਤ ਹੀ ਜ਼ਿਆਦਾ ਵਾ।
ਮਤਲਬ ਮੁਕਾਬਲੇ 'ਚ ਉੱਥੇ ਜ਼ਿਆਦਾ ਵਾ, ਪਹਾੜ ਜ਼ਿਆਦਾ ਵਾ ਨਾ, ਪਹਾੜ ਹੁਣ ਉੱਚਾ ਨੀਵਾਂ ਨਾ ਥਾਂ ਵਾ ਬਰਾਬਰ ਦਾ।
ਉਹਨਾਂ ਨੇ ਕਿੱਡੀਆਂ ਕਿੱਡੀਆਂ ਉੱਚੀਆਂ ਮੰਜ਼ਿਲਾਂ, ਉਹਦੇ ਉੱਤੇ ਵੀ ਰੁੱਖ ਲਾਏ।
ਬਿਲਡਿੰਗਾਂ ਉੱਤੇ ਟਵਿਨ ਟਾਵਰ ਇੱਕ ਉੱਥੇ। ਉਹ ਵੇਖੀ ਨਾ ਫੋਟੋ ਜਿਹੜੀ ਸਾਡੇ ਨਾਲ ਜੀਤ ਨਹੀਂ ਮੇਰਾ ਕਰਨਾ ਮੈਂ ਇਕੱਲੇ
ਉਹਨੇ ਕਿਹਾ ਵੀ ਦੋ ਫੋਟੋਆਂ ਦੇ 10 ਦੇਂਗਾ, ਤੇ ਉਹ ਇਹ ਕਹਿੰਦੇ ਵੀ 10 ਦੇ ਦੂੰਗਾ, 20 ਦੇ ਦੂੰਗਾ, ਤੇ ਪਰ ਫੋਟੋਆਂ ਸਾਰੀਆਂ ਲੈ ਕੇ ਜਾਣੀਆਂ।
ਮੈਂ ਫੋਟੋਆਂ ਸਾਰੀਆਂ ਲੈਣੀਆਂ।
ਉਹਦੇ ਕੋਲ 25 ਕਿ 26 ਫੋਟੋਆਂ ਸੀ।
ਫਿਰ ਮੈਨੂੰ ਲਿਆਂਦਾ ਥੋੜੀ ਰੇਂਜ ਵਿੱਚ, ਮੈਨੂੰ 20 ਰੁਪਏ ਦੇ ਉੱਤੇ ਸਾਰੀਆਂ ਲਈਆਂ।
ਅੱਛਾ।
400 ਦੀਆਂ ਹੋ ਗਈਆਂ।
ਲੈ, ਉੱਥੇ ਜਾ ਕੇ ਰੇਡ ਕਰ ਲਿਆ, ਇੱਥੇ ਰੇਡ ਕੀਤਾ ਨਹੀਂ ਕਦੀ, ਇੱਥੇ ਜੁੱਬਾ ਪੈ
ਜਦੋਂ ਜੋਤ ਉੱਪਰ ਗਏ ਜਦੋਂ ਚੜਾਈ ਤੇ ਉਹਨੂੰ ਸੌਰੀ ਬਾਕੀ ਦੇ ਚੜਾਈ ਤੇ ਨਹੀਂ, ਮਤਲਬ ਕਿ ਇੱਥੇ ਉਹ ਕਹਿੰਦੇ ਸ਼ੀਸ਼ਾ ਲੱਗਾ ਆ, ਮਤਲਬ ਉਹ ਤੇ ਉਹ ਮਤਲਬ ਥੱਲੇ ਹਨਾ ਪੂਰੀ ਬਿਲਡਿੰਗ ਵਗੈਰਾ ਤੁਸੀਂ।
ਉੱਥੇ ਤੇ ਬੜਾ ਡਰ ਲੱਗਦਾ ਭਾਜੀ। ਹੂੰ।
ਮੈਂ ਤਾਂ ਨਹੀਂ ਕਦੀ ਜਾ ਕੇ
ਜੋਤ ਤੇ ਕਾਹ ਨੂੰ ਜਾਂਦੀ ਤੇ ਫੇਰ ਪਿੱਛੇ ਨੂੰ ਆ ਜਾਂਦੀ ਸੀ।
ਮੈਂ ਗਈ ਨਹੀਂ। ਪੁੱਛ ਲਓ ਰੇ ਬੈਂਕ ਫੜੋ ਮੇਰਾ।
ਉੱਥੇ ਭਾਜੀ ਬੜੀ ਉੱਚੀ
ਪਰ ਉਹ ਸੀਨ ਬੜਾ ਵਧੀਆ ਬਣਦਾ ਹੁੰਦਾ ਨਾ।
ਡਰ ਲੱਗਦਾ ਵਾ।
ਬਹੁਤ ਉੱਚਾ ਥਾਂ, ਉੱਥੇ ਸ਼ੀਸ਼ਾ ਲਾਇਆ ਉਹਨਾਂ ਵਧਾਵਾਂ ਇੰਨਾ ਜੀਆਂ ਸ਼ੀਸ਼ਾ ਜਿੰਨਾ ਆਹ ਨਾ
ਜਿੱਦਾਂ ਬਹੁਤ ਉੱਚਾ ਉਹ।
ਹਾਂਜੀ।
ਆਹ ਬਿਲਡਿੰਗ ਹੈ, ਮਗਰ ਇੰਨਾ ਵਧਾਵਾਂ ਸ਼ੀਸ਼ਾ ਕੱਢਿਆ ਬਾਹਰ ਉਹਨਾਂ ਨੇ,
ਦੂਰੋਂ ਹੀ ਚੰਗਾ ਲੱਗਦਾ ਉਹ।
ਅੱਛਾ ਅੱਛਾ।
ਸਹੀ ਗੱਲ ਆ।
ਉਹਦੇ ਵਿੱਚ ਬਹਿ ਕੇ ਲੋਕੀ ਫੋਟੋ ਖਿਚਾਉਂਦੇ ਭਰਾ।
ਲੋਕੀ ਭਰਾ ਐ ਕਰਕੇ ਖਿਚਾਉਂਦੇ ਐ, ਸਾਡੇ ਤੋਂ ਤੇ ਐ ਵੀ ਨਹੀਂ ਹੁੰਦਾ।
ਮੈਂ ਫੋਟੋ ਕਿੱਥੇ ਹੁੰਦੇ ਆ ਹੈ?
ਸਾਡੇ ਨਹੀਂ, ਇਹ ਮਾਸਟਰ ਨੇ ਹੁਣ ਤੈਨੂੰ ਦੱਸਣਾ ਯਾਰ ਸਾਰਾ ਕੁਝ।
ਮੈਂ ਤਾਂ ਹਲੇ ਮਾਰੇ ਦੋ ਤਿੰਨ ਭੱਜਣ ਭੱਜਣ ਦੇ, ਪਰ ਮੇਰੇ ਕੋਲ ਭੱਜੇ ਨਹੀਂ ਗਿਆ।
ਨਹੀਂ, ਬਾਹਰ ਜਾ ਕੇ ਦੱਸਣਾ ਵੀ ਕਿੱਦਾਂ ਦਾ ਹੋ ਰਿਹਾ ਹੈ।
ਜਗ੍ਹਾ ਘੱਟ ਵਾ, ਅੰਦਰ ਬਾਹਰ ਖੁੱਲੀ ਜਗ੍ਹਾ ਹੀ ਦੱਸੂ ਤੁਹਾਨੂੰ ਦੋ।
ਜਿਹੜਾ ਪਹਿਲਾਂ ਤਾਂ ਤੁਹਾਨੂੰ ਡੈਮੋ ਤੁਹਾਨੂੰ ਦੱਸਦੀ ਆ ਵੀ ਇਦਾਂ ਕਰਕੇ ਡੈਮੋ ਦੱਸਦੀ, ਇਹ ਹੁਣ ਬਾਕੀ ਬਾਹਰ ਦੱਸਣਾ ਵੀ ਕੀ ਕਰਨਾ।
ਡੈਮੋ ਦੱਸਣਾ। ਲੈ ਮੈਂ ਤੁਹਾਨੂੰ।